ਕੋਈ ਬੇਵਕੂਫ ਉੱਠ ਕੇ ਚੌਥੇ ਪੌੜੇ ਦੀ ਗੱਲ ਕਰੇ, ਜਿੱਥੇ ਪੌੜੀਆਂ ਚੜ੍ਹਨ ਨਹੀਂ ਦਿੱਤਾ ਗਿਆ ਬਾਬਾ ਨਾਮਦੇਵ ਜੀ ਨੂੰ, ਉੱਥੇ ਕੋਈ ਅਕਲੋਂ ਖਾਲੀ ਉੱਠ ਕੇ ਚੌਥੇ ਪੌੜੇ ਦੀ ਗੱਲ ਕਰੇ, ਉਹ ਵੀ ਸਿੱਖੀ ਦੇ ਅੰਦਰ, ਲੱਖ ਦੀ ਲਾਹਨਤ ਆ, ਡੁੱਬ ਕੇ ਮਰਨ ਦੀ ਗੱਲ ਆ। ਜਦੋਂ ਤੁਹਾਡੇ ਜਿਹੜੇ ਹੈਗੇ ਨੇ, ਜਦੋਂ ਤੁਹਾਡੇ ਖੂਹ ਅਲੱਗ ਸੀਗੇ ਤਾਂ ਗੁਰੂ ਪਾਤਸ਼ਾਹ ਨੇ ਤੁਹਾਨੂੰ ਇੱਕ ਬਾਟੇ ਦੇ ਚ ਅੰਮ੍ਰਿਤ ਛਕਾਇਆ। ਜਦੋਂ ਤੁਹਾਡੇ ਭਾਂਡੇ ਵੱਖ ਸੀ, ਗੁਰੂ ਪਾਤਸ਼ਾਹ ਨੇ ਤੁਹਾਨੂੰ ਇੱਕ ਸਾਂਝੇ ਸਰਬਲੋਹ ਦੇ ਬਾਟੇ ਦੇ ਵਿੱਚ ਸਰਬ ਸਾਂਝਾ ਇੱਕ ਬਣਾ ਕੇ ਪਿਆਲਾ, ਉਹਦੇ ਵਿੱਚ ਅੰਮ੍ਰਿਤ ਛਕਾਇਆ, ਤੁਹਾਡੀ ਜਾਤ ਪਾਤ ਖਤਮ ਕਰਨ ਨੂੰ। ਜਦੋਂ ਛੋਟੀ ਜਾਤ ਵਾਲਿਆਂ ਨੂੰ ਬਰਾਬਰ ਬੈਠਣ ਦਾ ਹੱਕ ਨਹੀਂ ਸੀ, ਜਿਵੇਂ ਪਿੰਡਾਂ 'ਚ ਅੱਜ ਵੀ ਸੀਰੀ ਬਰਾਬਰ ਨਹੀਂ ਬੈਠਦਾ, ਉਸ ਜ਼ਮਾਨੇ ਦੇ ਵਿੱਚ ਲੰਗਰ ਪੰਗਤ ਚਲਾਈ, ਉੱਚਾ ਨੀਵਾਂ, ਗਰੀਬ ਅਮੀਰ ਸਾਰਿਆਂ ਨੂੰ, ਛੋਟੀ ਜਾਤ ਵੱਡੀ ਜਾਤ ਸਾਰਿਆਂ ਨੂੰ ਇੱਕ ਲਾਈਨ 'ਚ ਬਿਠਾਉਣ ਦੇ ਨਾਲ ਨਾਲ ਸਮੇਂ ਦਾ ਹੁਕਮਰਾਨ ਅਕਬਰ ਨੂੰ ਉਹਨਾਂ ਛੋਟੀ ਜਾਤ ਵਾਲਿਆਂ ਨੂੰ, ਅਖੌਤੀ ਛੋਟੀ ਜਾਤ ਵਾਲਿਆਂ ਦੇ ਵਿੱਚ ਬਿਠਾਇਆ। ਉਹ ਗੁਰਸਿੱਖੀ ਦਾ ਮਰਿਆਦਾ ਦਾ ਘਾਣ ਕਰਨ ਤੁਰਿਆ ਇੱਕ ਬੂਬਣਾ ਸਾਧ।